ਯੂਕਰੇਨ ਦੇ ਰਾਸ਼ਟਰਪਤੀ ਦੇ ਵੱਲੋਂ ਡੋਨਲਡ TRUMP ਨੂੰ ਜਿਸ ਤਰੀਕੇ ਦੇ ਉੱਤਰ ਦਿੱਤੇ ਗਏ ਆ ਤੇ ਗੱਲ ਇੱਕ ਦੂਜੇ ਨੂੰ ਜਿਸ ਤਰੀਕੇ ਨਾਲ ਉਂਗਲਾਂ ਦਿਖਾਉਣ ਤੱਕ ਪਹੁੰਚ ਗਈ ਆ ਇਸ ਤਰੀਕੇ ਦੇ ਨਾਲ, ਉਸ ਤੋਂ ਬਾਅਦ ਭਾਰਤੀ ਮੀਡੀਆ ਦੇ ਵਿੱਚ ਵੀ ਚਰਚਾ ਛਿੜੀ ਆ। ਦੁਨੀਆ ਭਰ ਦੇ ਮੀਡੀਆ ਦੇ ਵਿੱਚ ਇਸ ਗੱਲ ਦੇ ਉੱਤੇ ਚਰਚਾ ਚੱਲ ਰਹੀ ਆ ਕਿ ਭਾਈ ਆਹ ਕੀ ਹੋ ਗਿਆ ਤੇ ਕਿਉਂ ਹੋ ਗਿਆ, ਅਸਲ ਦੇ ਵਿੱਚ ਹੋਇਆ ਕੀ ਆ ਤੇ ਹੋਇਆ ਕਿਉਂ ਆ ਤੇ ਭਵਿੱਖ ਦੇ ਵਿੱਚ ਕੀ ਹੋ ਸਕਦਾ। ਇਹਨਾਂ ਤਿੰਨਾਂ ਪੱਖਾਂ ਦੇ ਵੱਲ ਝਾਤ ਮਾਰਨੀ ਬਣਦੀ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਰੂਸ ਤੇ ਯੂਕਰੇਨ ਦੇ ਯੁੱਧ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੁਣ ਤੱਕ ਯੂਕਰੇਨ ਦਾ ਹੋਇਆ। ਯੂਕਰੇਨ ਦਾ ਆਰਥਿਕ ਤੌਰ ਤੇ ਵੀ ਨੁਕਸਾਨ ਹੋਇਆ, ਸਮਾਜਿਕ ਤੌਰ ਦੇ ਉੱਤੇ ਵੀ ਹੋਇਆ ਤੇ ਵਿਅਕਤੀ ਦੇ ਤੌਰ ਦੇ ਉੱਤੇ ਵੀ ਹੋਇਆ, ਮਨੁੱਖ ਦੇ ਤੌਰ ਦੇ ਉੱਤੇ ਵੀ ਹੋਇਆ। ਜੋ ਬਾਈਡਨ ਦੀ ਜਦੋਂ ਸਰਕਾਰ ਸੀ, ਉਹਦੇ ਵੱਲੋਂ 350 ਬਿਲੀਅਨ ਡਾਲਰ ਮਦਦ ਕੀਤੀ ਗਈ ਯੂਕਰੇਨ ਦੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਡੋਨਲਡ TRUMP ਦੇ ਵੱਲੋਂ ਹਰ ਵਾਰ ਇਹ ਗੱਲ ਕਹੀ ਜਾਵੇ, ਲੱਤ ਦੇ ਥੱਲੋਂ ਕੱਢਣ ਵਾਲੀ ਗੱਲ, ਕਿ ਭਾਈ ਅਸੀਂ ਤੁਹਾਡੀ ਮਦਦ ਕੀਤੀ, ਸਾਡਾ ਸ਼ੁਕਰੀਆ ਕਰੋ, ਤੁਹਾਨੂੰ ਝੁਕ ਜਾਣਾ ਚਾਹੀਦਾ। ਹੁਣ ਤੱਕ ਕਈ ਵਾਰੀ TRUMP ਇਹ ਗੱਲ ਕਹਿ ਚੁੱਕੇ ਆ ਕਿ ਇੱਕ ਨਿੱਕਾ ਜਿਹਾ ਕਮੇਡੀਅਨ, ਇੱਕ ਛੋਟਾ ਜਿਹਾ ਹਲਕਾ ਜਿਹਾ ਕਮੇਡੀਅਨ ਜਿਹੜਾ ਕਿ ZELENSKY ਆ, ਜਿਹੜਾ ਕਿ ਯੂਕਰੇਨ ਦਾ ਰਾਸ਼ਟਰਪਤੀ ਆ, ਉਹਦੇ ਵੱਲੋਂ ਮੇਰੇ ਨਾਲ ਮੁਲਾਕਾਤ ਕੀਤੀ ਜਾਣੀ ਆ। ਜਦੋਂ ਇੱਕ ਰਾਸ਼ਟਰਪਤੀ ਆਪਦੇ ਹਮਰੁਤਬਾ ਦੂਜੇ ਦੇਸ਼ ਦੇ ਰਾਸ਼ਟਰਪਤੀ ਦੇ ਬਾਰੇ ਨਿੱਕਾ ਜਿਹਾ ਕਮੇਡੀਅਨ, ਹਲਕਾ ਜਿਹਾ ਬੰਦਾ, ਛੋਟਾ ਜਿਹਾ ਬੰਦਾ ਇਸ ਤਰੀਕੇ ਦੀਆਂ ਗੱਲਾਂ ਕਰੇ, ਮਤਲਬ ਇਹ ਹੈ ਕਿ ਤੁਹਾਡੇ ਵਿੱਚ ਹਿਮਾਕਤ ਕਿੰਨਾ, ਤੁਹਾਡੇ ਵਿੱਚ ਹੰਕਾਰ ਕਿੰਨਾ। ਕੋਈ ਦੋ ਰਾਏ ਨਹੀਂ ਕਿ ਅਮਰੀਕਾ ਇਸ ਵੇਲੇ ਦੁਨੀਆ ਦੀ ਸੁਪਰ ਤਾਕਤ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਜਿਹੜਾ ਛੋਟਾ ਤੇ ਉਹਨੇ ਦੂਜੇ ਨੂੰ ਦਰੜੀ ਦੇਣਾ। ਜਿਸ ਤਰੀਕੇ ਦੇ ਨਾਲ TRUMP ਦਾ, ਅਮਰੀਕਾ ਦਾ ਇਸ ਵੇਲੇ ਵਿਹਾਰ ਆਪਣੇ ਤੋਂ ਛੋਟੇ ਦੇਸ਼ਾਂ ਦੇ ਪ੍ਰਤੀ ਆ, ਉਹ ਇਉਂ ਲੱਗਦਾ ਜਿਵੇਂ ਆਸਟ੍ਰੇਲੀਆ ਦੀ ਕ੍ਰਿਕਟ ਟੀਮ ਦਾ ਵਿਹਾਰ ਕੀਨੀਆ ਦੀ ਟੀਮ ਦੇ ਪ੍ਰਤੀ ਹੋਵੇ। ਹੁਣ ਕੀਨੀਆ ਦਾ ਤੇ ਆਸਟ੍ਰੇਲੀਆ ਦਾ ਕੀ ਮੁਕਾਬਲਾ ਹੈਗਾ? ਆਸਟ੍ਰੇਲੀਆ ਦੀ ਟੀਮ ਚਰਚਾ ਦੇ ਵਿੱਚ ਰਹਿੰਦੀ ਆ, ਜਿਵੇਂ ਹੁਣ ਭਾਰਤ ਦੀ ਟੀਮ ਚਰਚਾ ਦੇ ਵਿੱਚ ਰਹਿੰਦੀ ਆ, ਕਿਸੇ ਵੇਲੇ ਕੋਈ ਰਹਿੰਦੀ ਆ, ਕਿਸੇ ਵੇਲੇ ਕੋਈ ਟੀਮ ਰਹਿੰਦੀ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਜਿਹੜੀ ਛੋਟੀ ਟੀਮ ਆ, ਜਿਹੜੀ 100 ਤੋਂ ਪਹਿਲਾਂ ਹੀ ਆਊਟ ਹੋ ਜਾਂਦੀ ਆ, ਜਿਹੜੀ 80 ਦੇ ਉੱਤੇ ਆਲ ਆਊਟ ਹੋ ਜੇ, ਆਪਾਂ ਉਹਨੂੰ ਟਿੱਚਰਾਂ ਕਰੀਏ, ਜਿਵੇਂ ਕਿ TRUMP ਦੇ ਵੱਲੋਂ ZELENSKY ਨੂੰ ਕੀਤੀਆਂ ਗਈਆਂ। ਹੁਣ ਕੀ ਹੋਇਆ, ਪਹਿਲਾਂ 30 ਮਿੰਟ ਤੱਕ ਗੱਲਬਾਤ ਸੋਹਣੀ ਚੱਲੀ ਆ, ਪਰ ਜਦੋਂ ਇਹਦੇ ਵਿੱਚ ਜੇਡੀ ਵੈਂਸ, ਜਿਹੜੇ ਕਿ ਉੱਥੋਂ ਦੇ ਉਪ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਨੇ ਗੱਲ ਦੇ ਵਿੱਚ, ਦੋਵਾਂ ਰਾਸ਼ਟਰਪਤੀਆਂ ਦੀ ਗੱਲ ਦੇ ਵਿੱਚ ਦਖਲ ਦਿੱਤਾ, ਤਾਂ ਮਾਹੌਲ ਉੱਥੋਂ ਵਿਗੜਨਾ ਸ਼ੁਰੂ ਹੋਇਆ। ਮੇਰੇ ਕੋਲੇ ਕੁਝ ਕੁ ਅੰਸ਼ ਆ ਵੀ ਸ਼ੁਰੂਆਤ ਕਿਵੇਂ ਹੋਈ, ZELENSKY ਨੇ ਕੀ ਕਿਹਾ ਤੇ TRUMP ਨੇ ਕੀ ਕਿਹਾ, ਫਿਰ ਉਹਨੇ ਕੀ ਕਿਹਾ ਤੇ ਫਿਰ ਉਸ ਤੋਂ ਬਾਅਦ ਕੀ ਕਿਹਾ। ਸਿੱਟਾ ਇਹ ਨਿਕਲਦਾ ਇਸ ਗੱਲਬਾਤ ਦਾ ਕੁੱਲ ਮਿਲਾ ਕੇ ਕਿ TRUMP ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਝੁਕੋ, ਤੁਸੀਂ ਪੁਤਨ ਸਰਕਾਰ ਦੇ ਮੂਹਰੇ ਝੁਕ ਜਾਓ, ਤੁਸੀਂ ਰੂਸ ਦੇ ਮੂਹਰੇ ਝੁਕ ਜਾਓ ਤੇ ਜੰਗ ਨੂੰ ਰੋਕਣ ਦੇ ਲਈ, ਸ਼ਾਂਤੀ ਦੇ ਲਈ ਸਿਰਫ ਤੇ ਸਿਰਫ ਇਸ ਚੀਜ਼ ਦੀ ਲੋੜ ਆ। ਪਰ ਅੱਗੋਂ ਇਹ ਗੱਲ ਕਹੀ ਆ ਉਹਨੇ, ਯਾਨੀ ਕਿ ZELENSKY ਨੇ ਗੱਲ ਕਹੀ ਆ ਕਿ ਝੁਕਣਾ ਇੱਕ ਹੱਦ ਤੱਕ ਹੁੰਦਾ, ਅਸੀਂ ਚਾਹੁੰਦੇ ਹਾਂ ਕਿ ਸ਼ਾਂਤੀ ਹੋਵੇ, ਪਰ ਤੁਸੀਂ ਸ਼ਾਂਤੀ ਦਾ ਇਕੱਲਾ ਸਾਨੂੰ ਪਾਠ ਨਾ ਪੜ੍ਹਾਓ, ਤੁਸੀਂ ਸਾਨੂੰ ਸੁਰੱਖਿਆ ਦੀ ਗਰੰਟੀ ਵੀ ਦਿਓ। ਤੁਸੀਂ ਸ਼ਾਂਤੀ ਵਾਰਤਾ ਦੀ ਗੱਲ ਕਰਦੇ ਹੋ, ਇਹਦੇ ਲਈ ਗਰੰਟੀ ਵੀ ਲਾਜ਼ਮੀ ਹੋਣੀ ਚਾਹੀਦੀ ਆ। ਇਹ ਗੱਲ ਗਲਤ ਨਹੀਂ ਆ। ਪਰ ਪਹਿਲਾਂ ਜਦੋਂ ਆਪਾਂ ਜਾਣਦੇ ਕਿ ਆਪਦੇ ਪੂਰੇ ਕਾਫਲੇ ਸਮੇਤ, ਵਫਦ ਦੇ ਸਮੇਤ TRUMP ਦੇ ਨਾਲ ਮੁਲਾਕਾਤ ਕਰਨ ਵਾਸਤੇ ਵਾਈਟ ਹਾਊਸ ਦੇ ਵਿੱਚ ਗਏ ਆ, TRUMP ਨੇ ਟਿੱਚਰ ਤਾਂ ਉਸੇ ਵੇਲੇ ਕਰਤੀ ਸੀ, ਕਹਿੰਦੇ ਅੱਜ ਇਹ ਜਨਾਬ ਪੂਰੀ ਤਰ੍ਹਾਂ ਤਿਆਰ ਹੋ ਕੇ ਆਏ ਆ।
ਅੱਜ ਇਹ ਤਿਆਰ ਹੋ ਕੇ ਆਏ ਆ। ਤਿਆਰ ਹੋ ਕੇ ਦਾ ਮਤਲਬ ਇਹ ਆ ਕਿ ਆਪਾਂ ਉਸ ਬੰਦੇ ਨੂੰ ਕਮੇਡੀਅਨ ਹੀ ਸਮਝਦੇ ਆ, ਉਹਦਾ ਆਪਾਂ ਸਤਿਕਾਰ, ਉਹਦਾ ਸਨਮਾਨ ਮਰਿਆਦਾ ਦੇ ਮੁਤਾਬਕ ਤਾਂ ਰੱਖਣਾ ਹੀ ਪੈਣਾ, ਭਾਵੇਂ ਕਿ ਉਹਨੂੰ ਸਾਡੀ ਲੋੜ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਉਹਦੇ ਤੇ ਟਿੱਚਰਬਾਜ਼ੀ ਕਰਨੀ। ਖੈਰ, ਹੋਇਆ ਕੀ, TRUMP ਨੇ ਆਉਣ ਸਾਰ ਇਹ ਗੱਲ ਕਹੀ ਆ ZELENSKY ਨੂੰ ਕਿ ਅੱਜ ਤੂੰ ਸੂਟ ਕਿਉਂ ਨਹੀਂ ਪਹਿਨਿਆ? ਅੱਗੋਂ ZELENSKY ਨੇ ਗੱਲ ਕਹੀ ਆ, ਮੈਂ ਰੂਸ ਦੇ ਖਿਲਾਫ ਚੱਲ ਰਹੇ ਯੁੱਧ ਦੇ ਖਤਮ ਹੋਣ ਤੱਕ ਸੂਟ ਨਹੀਂ ਪਹਿਨਾਂਗਾ। TRUMP ਨੇ ਗੱਲ ਕਹੀ ਆ, ਮੈਂ ਪੁਤਿਨ ਜਾਂ ਕਿਸੇ ਹੋਰ ਦੇ ਨਾਲ ਨਹੀਂ ਆ, ਮੈਂ ਅਮਰੀਕਾ ਤੇ ਦੁਨੀਆ ਦੀ ਭਲਾਈ ਦੇ ਲਈ ਇਸ ਗੱਲਬਾਤ ਦੇ ਵਿੱਚ ਸ਼ਾਮਲ ਹੋ ਰਿਹਾ। ZELENSKY ਨੇ ਕਿਹਾ ਜੀ ਮੈਂ ਵੀ ਯੁੱਧ ਨੂੰ ਲੰਮਾ ਨਹੀਂ ਖਿੱਚਣਾ ਚਾਹੁੰਦਾ, ਪਰ ਯੁੱਧ ਵਿਰਾਮ ਯਾਨੀ ਕਿ ਯੁੱਧ ਨੂੰ ਰੋਕਣ ਦੇ ਇਵਜ਼ ਦੇ ਵਿੱਚ ਮੇਰੇ ਦੇਸ਼ ਦੀ ਸੁਰੱਖਿਆ ਵਾਲੀ ਗਰੰਟੀ ਜ਼ਰੂਰ ਚਾਹੀਦੀ ਆ। TRUMP ਨੇ ਅੱਗੋਂ ਇਹ ਗੱਲ ਕਹੀ ਆ, ZELENSKY ਨੇ ਵਾਈਟ ਹਾਊਸ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਗੱਲ ਕਰਕੇ ਪੂਰੇ ਅਮਰੀਕਾ ਦਾ ਅਪਮਾਨ ਕੀਤਾ, ਇਹ ਕੁਝ ਕਰਨਾ ਗਲਤ ਹੈ। ZELENSKY ਨੇ ਇਹਦਾ ਉੱਤਰ ਕੀ ਦਿੱਤਾ? ਮੈਂ ਯੁੱਧ ਦੇ ਵਿੱਚ ਅਮਰੀਕਾ ਦੇ ਵੱਲੋਂ ਯੂਕਰੇਨ ਨੂੰ ਹੁਣ ਤੱਕ ਦਿੱਤੀ ਗਈ ਮਦਦ ਵਾਸਤੇ ਸ਼ੁਕਰੀਆ ਅਦਾ ਕਰਨਾ ਚਾਹੁੰਦਾ। TRUMP ਨੇ ਇਹ ਗੱਲ ਕਹੀ ਆ, ਯੂਕਰੇਨ ਨੂੰ ਹਥਿਆਰ ਦਿੰਦੇ ਰਹਾਂਗੇ, ਪਰ ਅਮਰੀਕਾ ਜ਼ਿਆਦਾ ਲੰਮੇ ਸਮੇਂ ਤੱਕ ਇੱਦਾਂ ਨਹੀਂ ਕਰ ਸਕੂਗਾ। ਉਸ ਤੋਂ ਬਾਅਦ ਜੇਡੀ ਵੈਂਸ ਦੇ ਵੱਲੋਂ ਇਹ ਗੱਲ ਕਹੀ ਗਈ ਆ, ਉਹਨੇ ਅਸਲ ਦੇ ਵਿੱਚ ਦਖਲ ਦੇ ਕੇ, ਦੋਵਾਂ ਰਾਸ਼ਟਰਪਤੀਆਂ ਦੀਆਂ ਗੱਲਾਂ ਦੇ ਵਿੱਚ ਦਖਲ ਦੇ ਕੇ ਤੇ ਫਿਰ ਮਸਲੇ ਨੂੰ ਵਿਗਾੜਿਆ ਗਿਆ, ਕਿਉਂਕਿ ਉਹਨੇ ਇਹ ਗੱਲ ਕਹੀ ਕਿ ਤੁਸੀਂ ਸਾਡਾ ਹੁਣ ਤੱਕ ਧੰਨਵਾਦ ਕੀਤਾ, ਤੁਸੀਂ ਫਲਾਣੇ ਦੇਸ਼ ਦੇ ਵਿੱਚ ਗਏ, ਤੁਸੀਂ ਉੱਥੇ ਸਾਡਾ ਉਚੇਚੇ ਤੌਰ ਤੇ ਜ਼ਿਕਰ ਕਿਉਂ ਨਹੀਂ ਕੀਤਾ, ਤੁਹਾਨੂੰ ਅਸੀਂ ਹੁਣ ਤੱਕ ਕਿੰਨੀ ਰਕਮ, ਕਿੰਨੇ ਬਿਲੀਅਨ ਡਾਲਰ ਹੁਣ ਤੱਕ ਮਦਦ ਦਿੱਤੀ ਆ। ਤੇ ਜਦੋਂ ਇੱਕ ਰਾਸ਼ਟਰਪਤੀ ਡੋਨਲਡ TRUMP ਇਹ ਗੱਲ ਕਵੇ ਇੱਕ ਸਾਬਕਾ ਰਾਸ਼ਟਰਪਤੀ ਦੇ ਬਾਰੇ, ਆਪਣੇ ਹੀ ਦੇਸ਼ ਦੇ ਜੋ ਬਾਈਡਨ ਦੇ ਸਾਬਕਾ ਰਾਸ਼ਟਰਪਤੀ ਦੇ ਬਾਰੇ, ਕਿ ਸਾਡਾ ਇੱਕ ਮੂਰਖ ਜਿਹਾ ਰਾਸ਼ਟਰਪਤੀ ਜਿਹੜਾ ਇਸ ਤੋਂ ਪਹਿਲਾਂ ਵਾਲਾ, ਉਹਨੇ ਤੁਹਾਨੂੰ 350 ਬਿਲੀਅਨ ਡਾਲਰ ਦਿੱਤੇ ਕਿ ਨਹੀਂ ਜੰਗ ਲੜਨ ਵਾਸਤੇ, ਮੁਕਾਬਲਾ ਕਰਨ ਵਾਸਤੇ, ਤਾਂ ਉਹਨੇ ਅੱਗੋਂ ZELENSKY ਨੇ ਗੱਲ ਕਹੀ ਹੈ ਕਿ ਇਹ ਗੱਲ ਸੱਚ ਆ, ਤੁਸੀਂ ਬਹੁਤ ਮਦਦ ਕੀਤੀ ਆ, ਪਰ ਅਸੀਂ ਤੁਹਾਨੂੰ ਯੁੱਧ ਰੋਕਣ ਦੀ ਇੱਕ ਸੁਰੱਖਿਆ ਗਰੰਟੀ ਚਾਹੁੰਦੇ ਆ। ਇਹ ਨਹੀਂ ਵੀ ਸ਼ਾਂਤੀ ਵਾਰਤਾ ਦੇ ਵਿੱਚ ਸ਼ਾਮਲ ਹੋ, ਸ਼ਾਂਤੀ ਵਾਰਤਾ 'ਚ ਸ਼ਾਮਲ ਹੋਵੋ, ਤੁਸੀਂ ਸਾਡਾ ਥੱਲਾ ਲਵਾ ਕੇ, ਤੁਸੀਂ ਸਾਡੀ ਪਿੱਠ ਲਵਾ ਕੇ ਤੇ ਪੁਤਿਨ ਨੂੰ ਉੱਤੇ ਰੱਖ ਕੇ ਤੇ ਫਿਰ ਸਾਡੀ ਸ਼ਾਂਤੀ ਵਾਰਤਾ ਦੀ ਗੱਲ ਕਰਦੇ ਹੋ। ਸਾਨੂੰ ਤੁਸੀਂ ਇਸ ਗੱਲ ਦੀ ਗਰੰਟੀ ਦਿਓ ਕਿ ਤੁਹਾਡਾ ਕੋਈ ਨੁਕਸਾਨ ਹੋਰ ਨਹੀਂ ਹੋਊਗਾ, ਤੁਹਾਡਾ ਅਸੀਂ ਨੁਕਸਾਨ ਨਹੀਂ ਹੋਣ ਦੇਵਾਂਗੇ ਤੇ ਤੁਹਾਨੂੰ ਸੁਰੱਖਿਆ ਦੀ ਅਸੀਂ ਗਰੰਟੀ ਦਿੰਦੇ ਹਾਂ। ਗੱਲ ਇਸ ਥਾਂ ਦੇ ਉੱਤੇ ਆ ਕੇ ਮੁੱਕਦੀ ਸੀ, ਜਿਹੜੀ ਕਿ ਬਾਅਦ ਦੇ ਵਿੱਚ ਵਿਗੜ ਗਈ। ਹੁਣ ਜਦੋਂ ਮਾਹੌਲ ਵਿਗੜ ਗਿਆ, ਜਦੋਂ ਹੁਣ ਗੱਲਬਾਤ ਵਿਗੜ ਗਈ, ਤੇ ਜਦੋਂ ਉੱਥੇ ਆਪਾਂ ਜਾਣਦੇ ਕਿ ਵਾਈਟ ਹਾਊਸ ਦੇ ਵਿੱਚੋਂ ਨਾਰਾਜ਼ ਹੋ ਕੇ ਜਾਂ ਕਈ ਕਹਿੰਦੇ ਵੀ ਬਾਹਰ ਕੱਢ ਦਿੱਤੇ ਗਏ ਜਾਂ ਕਹਿੰਦੇ ਵੀ ਛੱਡ ਕੇ ਚਲੇ ਗਏ, ਉਹਨੇ ਆਪਣੇ ਕਾਲੇ ਰੰਗ ਦੀ SUV ਦੇ ਵਿੱਚ ਬੈਠੇ ZELENSKY ਹੋਰੀ ਤੇ ਆਪਣੇ ਹੋਟਲ ਦੇ ਵਿੱਚ ਚਲੇ ਗਏ। ਉਸ ਤੋਂ ਬਾਅਦ ਗੱਲਬਾਤ ਖਤਮ ਹੋ ਗਈ। ਇੱਕ ਵਾਰ ਫਿਰ ਗੱਲਬਾਤ ਕਰਨੀ ਚਾਹੁੰਦੇ ਸੀਗੇ ZELENSKY ਹੋਰੀ, ਪਰ ਕਹਿੰਦੇ ਵੀ TRUMP ਨੇ ਇਨਕਾਰ ਕਰਤਾ। ਉਹ ਕਹਿੰਦੇ ਜੀ ਇਸ ਹਾਲਾਤ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਨਹੀਂ ਕਰਨੀਗੀ।
ਹੁਣ ਉਸ ਤੋਂ ਬਾਅਦ ਕੀ ਹੋਇਆ? ਇਸ ਤੋਂ ਬਾਅਦ ਮੈਕਰੋਨ ਦਾ ਜਿਹੜਾ ਬਿਆਨ ਆਇਆ, ਇਹ ਗੱਲ ਬੜੀ ਮਹੱਤਵਪੂਰਨ ਆ। ਪਿਛਲੇ ਦਿਨੀ ਫਰਾਂਸ ਦੇ ਰਾਸ਼ਟਰਪਤੀ ਦੇ ਵੱਲੋਂ ਜਾ ਕੇ TRUMP ਨਾਲ ਮੁਲਾਕਾਤ ਕੀਤੀ ਗਈ ਸੀ। ਉੱਥੇ ਉਹ ਕੀ ਗੱਲ ਹੋਈ ਸੀ? ਕਿਉਂਕਿ ਉੱਥੇ ਗੱਲ ਕਹੀ ਸੀ ਕਿ ਦੇਖੋ, ਅਸੀਂ ਯੂਕਰੇਨ ਦੀ ਮਦਦ ਕੀਤੀ, TRUMP ਨੇ ਕਿਹਾ, ਪਰ ਤੁਸੀਂ ਤੇ ਤੁਹਾਡੇ ਦੇਸ਼ਾਂ ਨੇ ਉਹਨੂੰ ਲੋਨ ਦਿੱਤਾ, ਪੈਸੇ ਦਿੱਤੇ ਤੇ ਪੈਸੇ ਵਾਪਸ ਵੀ ਲੈ ਰਹੇ ਹੋ। ਉੱਥੇ ਬਾਂਹ ਫੜ ਕੇ ਮੈਕਰੋਨ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਗਲਤ ਕਹਿ ਰਹੇ ਹੋ, ਤੁਸੀਂ ਆਪਦੇ ਤੱਥਾਂ ਦੇ ਵਿੱਚ ਸੋਧ ਕਰੋ। ਅਸੀਂ ਪੈਸੇ ਦਿੱਤੇ, ਅਸੀਂ ਵੀ 60% ਹਿੱਸਾ ਪਾਇਆ, ਪੂਰੇ ਯੂਰਪ ਨੇ ਪਾਇਆ, ਯੂਕਰੇਨ ਦੀ ਮਦਦ ਕੀਤੀ, ਅਸੀਂ ਯੁੱਧ ਨੂੰ ਰੋਕਣਾ ਚਾਹੁੰਦੇ ਆ, ਉਹਦਾ ਥੱਲਾ ਨਾ ਲੱਗੇ ਇਹਦੀ ਕੋਸ਼ਿਸ਼ ਕਰਨੀ ਆ, ਪਰ ਤੁਸੀਂ ਉਹਨਾਂ ਨੂੰ ਲੋਨ ਦਿੱਤਾ, ਤੁਸੀਂ ਉਹਨਾਂ ਨੂੰ ਏਡ ਦਿੱਤੀ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹੋਰ ਪ੍ਰਸੰਗ ਦੇ ਵਿੱਚ ਇਸ ਗੱਲ ਨੂੰ ਸੁਣੀ ਜਾਈਏ। ਇਕਲੌਤਾ ਬੰਦਾ ਪਹਿਲਾਂ ਆਇਆ ਸੀ ਪਿਛਲੇ ਦਿਨੀ ਮੈਕਰੋਨ ਦੇ ਰੂਪ ਦੇ ਵਿੱਚ, ਜਿਹਨੇ ਕਿ TRUMP ਦੀ ਚਲਦੀ ਗੱਲਬਾਤ ਦੇ ਵਿੱਚ ਉਹਦੀ ਇੱਥੋਂ ਬਾਂਹ ਫੜ ਕੇ ਗੱਲ ਕਹੀ ਆ। ਤੇ ਹੁਣ ਗੱਲ ZELENSKY ਦੀ ਤੇ ਡੋਨਲਡ TRUMP ਦੀ ਇਸ ਥਾਂ ਤੇ ਵੀ ਆ ਗਈ ਆ ਵੀ ਤੂੰ ਸਹੀ ਬੋਲ, ਉਹ ਕਹਿੰਦਾ ਤੁਸੀਂ ਗਲਤ ਆ, ਤੁਸੀਂ ਗਲਤ ਆ, ਤੁਸੀਂ ਗਲਤ ਆ, ਤੂੰ ਗਲਤ ਆ, ਤੂੰ ਗਲਤ ਆ, ਇੱਥੋਂ ਤੱਕ ਗੱਲ ਆ ਗਈ ਆ। ਹੁਣ ਪਤਾ ਲੱਗਾ ਕਿ ਫਰਾਂਸੀਸੀ ਰਾਸ਼ਟਰਪਤੀ ਐਮੈਨੂਅਲ ਮੈਕਰੋਨ ਨੇ ਕਿਹਾ ਰੂਸ ਹਮਲਾਵਰ ਆ ਤੇ ਯੂਕਰੇਨ ਪੀੜਤ ਦੇਸ਼ ਆ, ਪੀੜਤ ਰਾਸ਼ਟਰ ਆ। ਅਸੀਂ 3 ਸਾਲ ਯੂਕਰੇਨ ਦੀ ਮਦਦ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ ਤੇ ਅਸੀਂ ਯੂਕਰੇਨ ਦਾ ਸਾਥ ਦਿੰਦੇ ਰਵਾਂਗੇ। ਹੁਣ ਜਦੋਂ ਇਹ ਸਾਰੀ ਵਾਰਤਾਲਾਪ ਛਿੜ ਪਈ ਆ, ਜਦੋਂ ਦੋਵਾਂ ਦੇਸ਼ਾਂ ਦੀ ਆਰਗੂਮੈਂਟ ਹੋ ਗਈ, ਦੋ ਰਾਸ਼ਟਰਪਤੀਆਂ ਦੀ, ਉਸ ਤੋਂ ਬਾਅਦ ਕਿਹੜੇ-ਕਿਹੜੇ ਦੇਸ਼ ਦੇ ਨੇਤਾ ਨੇ ਕੀ ਕੀ ਗੱਲ ਕਹੀ ਆ, ਇਹ ਸੁਣ ਲਓ। ਫਰਾਂਸੀਸੀ ਰਾਸ਼ਟਰਪਤੀ ਦੀ ਗੱਲ ਅਸੀਂ ਤੁਹਾਨੂੰ ਸੁਣਾਤੀ ਆ। ਸਟਾਰਮਰ ਜਿਹੜੇ ਕਿ ਬ੍ਰਿਟਿਸ਼ ਪ੍ਰਧਾਨ ਮੰਤਰੀ ਆ, ਉਹਨਾਂ ਨੇ ਕਿਹਾ ਜੀ ਅਸੀਂ ਯੂਕਰੇਨ ਦੇ ਲਈ ਆਪਣਾ ਅਟੁੱਟ ਸਮਰਥਨ ਬਰਕਰਾਰ ਰੱਖਿਆ ਤੇ ਰੱਖਾਂਗੇ। ਓਲਾਫ ਸ਼ੋਲਜ਼ ਜਿਹੜੇ ਕਿ ਜਰਮਨ ਚਾਂਸਲਰ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਯੂਕਰੇਨ ਜਰਮਨੀ ਤੇ ਯੂਰਪ ਦੇ ਉੱਤੇ ਭਰੋਸਾ ਕਰ ਸਕਦਾ। ਫਿਰ ਅਗਲੀ ਗੱਲ ਆ ਵੀ ਜਿਹੜੇ ਪੇਦਰੋ ਸਾਂਚੇਜ਼ ਜਿਹੜੇ ਕਿ ਸਪੇਨ ਦੇ ਪ੍ਰਧਾਨ ਮੰਤਰੀ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਸਪੇਨ ZELENSKY ਦੇ ਇਸ ਵੇਲੇ ਨਾਲ ਖੜਾ। ਜੇ ਆਪਾਂ ਗੱਲ ਕਰੀਏ ਨਾਰਵੇ ਦੇ ਪ੍ਰਧਾਨ ਮੰਤਰੀ ਦੀ, ਉਹਨਾਂ ਨੇ ਕਿਹਾ ਕਿ ZELENSKY ਦੇ ਉੱਤੇ ਤੀਜੇ ਵਿਸ਼ਵ ਯੁੱਧ ਸ਼ੁਰੂ ਕਰਨ ਦਾ ਦੋਸ਼ ਲਾਉਣਾ ਸਹੀ ਨਹੀਂ ਹੈ, ਇਹ ਬਿਲਕੁਲ ਗਲਤ ਗੱਲ ਆ। ਫਿਰ ਤੁਸੀਂ ਗੱਲ ਕਰ ਲਓ ਜੀ ਡੱਚ ਪ੍ਰਧਾਨ ਮੰਤਰੀ ਦੀ, ਡਿਕ ਸਕੋਫ ਨੇ ਗੱਲ ਕਹੀ ਆ ਨੀਦਰਲੈਂਡ ਯੂਕਰੇਨ ਦੇ ਨਾਲ ਖੜਾ, ਅਸੀਂ ਅਖੀਰਲੇ ਦਮ ਤੱਕ ਨਾਲ ਖੜੇ ਰਵਾਂਗੇ। ਫਿਰ ਤੁਸੀਂ ਪੋਲੈਂਡ ਦੇ ਪ੍ਰਧਾਨ ਮੰਤਰੀ ਦੀ ਗੱਲ ਕਰ ਲਓ, ਡੋਨਾਲਡ ਟਸਕ ਨੇ ਗੱਲ ਕਹੀ ਆ, ਉਹ ਕਹਿੰਦੇ ਸ਼ਾਂਤੀ ਦੇ ਲਈ ਇੱਕਮਾਤਰ ਰੁਕਾਵਟ ਰੂਸ ਹੈ ਤੇ ਅਸੀਂ ਯੂਕਰੇਨ ਦੇ ਨਾਲ ਆ। ਕਹਿਣ ਦਾ ਭਾਵ ਇਹ ਆ ਕਿ ਇਸ ਵੇਲੇ ZELENSKY ਦੇ ਨਾਲ ਯੂਰਪ ਖੇਤਰ ਦੇ ਬਹੁਤ ਸਾਰੇ ਦੇਸ਼ ਖੜ ਗਏ ਆ ਤੇ ਕੁਝ ਕੁ ਲੋਕਾਂ ਦੇ, ਵੱਡੀ ਗਿਣਤੀ ਦੇ ਲੋਕਾਂ ਦੇ ਵਿੱਚ ਮਨ ਦੇ ਵਿੱਚ ਇਸ ਗੱਲ ਦੀ ਤਰਸ ਦੀ ਭਾਵਨਾ ਵੀ ਹੈਗੀ ਆ ਕਿ ਯਾਰ ਬੰਦਾ ਭਾਵੇਂ ਕਮੇਡੀਅਨ ਆ, ਪਰ ਇਹ ਥੋੜੀ ਵੀ ਉਹਦਾ ਗਲ ਘੁੱਟਣਾ। ਭਾਵੇਂ ਦੇਸ਼ ਛੋਟਾ, ਤੁਸੀਂ ਦੁਨੀਆ ਦੀ ਸਿਖਰਲੀ ਤਾਕਤ ਹੋ, ਪਰ ਇਹਦਾ ਮਤਲਬ ਇਹ ਥੋੜੀ ਆ ਕਿ ਆਪਾਂ ਬੰਦੇ ਨੂੰ ਨਪੀੜੀ ਜਾਣਾ। ਤੁਸੀਂ ਕਦੇ ਗੱਲ ਕਹਿ ਦਿੰਦੇ ਕਮੇਡੀਅਨ ਜਾਂ ਬੰਦਾ, ਕਦੇ ਕੁਛ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਅੱਜ ਤਿਆਰ ਹੋ ਕੇ ਨਹੀਂ ਆਇਆ। ਤੁਸੀਂ ਆਪਦੇ ਮਨ ਦੇ ਵਿੱਚ ਉਹਦੇ ਪ੍ਰਤੀ ਸਨਮਾਨ ਦੀ ਭਾਵਨਾ ਕਿੰਨੀ ਕੁ ਰੱਖੀ ਹੈ ਦੱਸੋ। ਮੈਨੂੰ ਨਿੱਜੀ ਤੌਰ ਤੇ ਕਦੇ ਕਦੇ ਲੱਗਦਾ ਵੀ ਦੂਜੀ ਵਾਰ ਜਿਹੜਾ TRUMP ਇਸ ਵੇਲੇ ਰਾਸ਼ਟਰਪਤੀ ਆ, ਉਹਨੇ ਬਹੁਤ ਸਾਰੇ ਫੈਸਲੇ ਐਸੇ ਲੈ ਲੈਣੇ ਆ ਜਿਹਦੇ ਕਰਕੇ ਆਉਂਦੇ ਸਮੇਂ ਦੇ ਵਿੱਚ ਵੱਖ-ਵੱਖ ਦੇਸ਼ਾਂ ਨਾਲ ਉਹਦਾ ਆਪਣਾ ਹੀ ਚੱਕਰ ਪੈ ਜਾਣਾ। ਤੇ ਹੁਣ TRUMP ਦੇ ਕੋਲੇ ਇੱਕੋ ਹੀ ਹਥਿਆਰ ਹੁੰਦਾ ਉਹ ਇੱਕੋ ਗੱਲ ਕਹਿੰਦਾ, ਜੇ ਤੁਸੀਂ ਮੇਰੀ ਗੱਲ ਨਾ ਮੰਨੀ ਮੈਂ ਟੈਰਿਫ ਲਾ ਦੂੰ, ਤੁਸੀਂ ਮੇਰੀ ਆਹ ਗੱਲ ਨਾ ਮੰਨੀ ਮੈਂ ਟੈਰਿਫ ਲਾ ਦੂੰ, ਮੈਂ 10% ਤੇਰੇ ਤੇ ਲਾ ਦੂੰ, 25% ਤੇਰੇ ਤੇ ਲਾ ਦੂੰ। ਤੇ ਦੇਖੋ, ਇੱਕ ਪਾਸੇ ਨਿੱਕੇ ਜਿਹੇ ਦੇਸ਼ ਦਾ ਰਾਸ਼ਟਰਪਤੀ ਗਿਆ, ਦੂਜੇ ਪਾਸੇ ਇੱਕ ਇੰਨੇ ਵੱਡੇ ਦੇਸ਼ ਦਾ ਰਾਸ਼ਟਰਪਤੀ, ਉੱਥੇ ਦੋਵਾਂ ਦੀ ਆਰਗੂਮੈਂਟ ਹੋਈ ਆ ਤੇ ਇੱਕ ZELENSKY ਨਾਂ ਦੇ ਰਾਸ਼ਟਰਪਤੀ ਦੇ ਵੱਲੋਂ ਦੇਖੋ ਗਲਤ ਨੂੰ ਗਲਤ ਕਿਹਾ ਗਿਆ। ਜੇ ਉਹਨੇ ਉੱਤਰ ਦਿੱਤਾ ਤਾਂ ਉਹਨੇ ਸਵਾਲ ਕੀਤਾ, ਉਹਨੇ ਸਵਾਲ ਕੀਤਾ, ਉਹਨੇ ਉੱਤਰ ਦਿੱਤਾ। ਹੁਣ ਤੁਸੀਂ ਤੁਲਨਾ ਕਰਕੇ ਦੇਖ ਲਓ ਜੀ ਭਾਰਤ ਦੇ ਰਾਸ਼ਟਰਪਤੀ ਸਾਹਿਬ ਦੇ ਨਾਲ, ਭਾਰਤ ਦੇ ਸੌਰੀ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ। ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਤਾਂ ਗਏ ਅਮਰੀਕਾ ਦੇ ਵਿੱਚ, ਉਹਨਾਂ ਨੇ ਇੱਕ ਥਾਂ ਦੇ ਉੱਤੇ ਵੀ ਇਤਰਾਜ਼ ਨਹੀਂ ਦਰਜ ਕਰਵਾਇਆ ਵੀ ਜਿਹੜੇ ਤੁਸੀਂ ਸਾਡੇ ਦੇਸ਼ ਦੇ ਬੰਦੇ ਭੇਜ ਰਹੇ ਆ ਇਹਨਾਂ ਨੂੰ ਹੱਥਕੜੀਆਂ ਕਿਉਂ ਲੱਗਦੀਆਂ, ਤੁਸੀਂ ਆਪਣੇ ਫੌਜੀ ਜਹਾਜ਼ ਦੇ ਵਿੱਚ ਬੰਦੇ ਕਿਉਂ ਭੇਜ ਰਹੇ ਆ। ਜੇ ਅੱਜ ਇੱਕ ਦੇਸ਼ ਦੇ ਵਿੱਚ ਉੱਥੋਂ ਦੇ ਰਾਸ਼ਟਰਪਤੀ ਦੇ ਵੱਲੋਂ ਗੱਲ ਕਹੀ ਜਾ ਸਕਦੀ ਕਿ ਭਾਈ ਅਸੀਂ ਜਹਾਜ਼ ਭੇਜ ਰਹੇ ਹਾਂ, ਇਹਦੇ ਰਾਹੀਂ ਬੰਦੇ ਭੇਜੋ, ਤੇ ਫਿਰ ਭਾਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਉਂ ਨਹੀਂ ਗੱਲ ਕਹੀ? ਆਪਾਂ ਉਹਦੇ ਮੂਹਰੇ ਝੁੱਕ ਕੇ ਇਸ ਤਰੀਕੇ ਦੇ ਨਾਲ ਆਏ ਆ। ਹਾਲਾਂਕਿ ਅਸੀਂ ਕੋਈ ਲੜਾਈ ਦੀ ਗੱਲ ਨਹੀਂ ਕਰਦੇ ਗੇ, ਗੱਲ ਮਿਲਵਰਤਨ ਦੀ, ਮੁਹੱਬਤ ਦੀ ਹੋਣੀ ਚਾਹੀਦੀ ਆ, ਪਰ ਮੁਹੱਬਤ ਵਾਲੀ ਗੱਲ ਦੋਨੋਂ ਪਾਸੇ ਹੋਣੀ ਚਾਹੀਦੀ ਆ। ਸਾਨੂੰ ਟੈਰਿਫ ਦਾ ਇੰਨਾ ਵੱਡਾ ਡਰ, ਸਾਡੇ ਉੱਤੇ ਟੈਰਿਫ ਨਾ ਲੱਗ ਜੇ, ਤੇ ਜਿਹੜੇ ਨਿੱਕੇ ਨਿੱਕੇ ਦੇਸ਼ ਆ ਉਹਨਾਂ ਨੂੰ ਟੈਰਿਫ ਦੀ ਪਰਵਾਹ ਕੋਈ ਨਹੀਂ। ਉਹ ਕਹਿੰਦੇ ਵੀ ਨਾ ਠੀਕ ਆ, ਜੇ ਤੁਸੀਂ ਗਲਤ ਹੋ ਅਸੀਂ ਗਲਤ ਕਹਿੰਦੇ ਆ। ਸਾਡਿਆਂ ਨੂੰ ਵੀ ਚਾਹੀਦਾ ਜੀ ਕਿ ਗਲਤ ਨੂੰ ਗਲਤ ਕਿਹਾ ਜਾਵੇ। ਕੋਈ ਵੀ ਦੇਸ਼ ਕਿਸੇ ਵੀ ਥਾਂ ਦੇ ਉੱਤੇ ਗਲਤ ਕਰਦਾ, ਜੇ ਤੁਹਾਡੇ ਰਾਸ਼ਟਰ ਦੇ ਹਿੱਤ ਦੇ ਵਿੱਚ ਗੱਲ ਨਹੀਂ ਤੇ ਭਾਈ ਉਸ ਥਾਂ ਦੇ ਉੱਤੇ ਜਾ ਕੇ ਅੜ ਕੇ ਗੱਲ ਕਰਨੀ ਚਾਹੀਦੀ ਆ। ਮੈਂ ਤਾਂ ਇਹ ਗੱਲ ਕਹਿੰਦਾ ਵੀ ਦੇਖੋ, ਭਾਵੇਂ ਬੰਦਾ ਕਮੇਡੀਅਨ ਆ, ਭਾਵੇਂ ਕੁਛ ਵੀ ਆ, ਪਰ ਬੰਦੇ ਨੇ ਗਟਸ ਦੇ ਨਾਲ ਗੱਲ ਤਾਂ ਕੀਤੀ ਆ ਨਾ। ਨਹੀਂ ਤਾਂ TRUMP ਦੀ ਅੱਖ ਦੇ ਵਿੱਚ ਅੱਖ ਪਾ ਕੇ ਤਾਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਅਖਵਾਉਣ ਵਾਲੇ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਗੱਲ ਕਰ ਸਕਿਆ, ਤੇ ਆਪਾਂ ਉਹਨੂੰ ਗਿਣਤੀ 'ਚ ਮੰਨੀਏ ਨਾ ਮੰਨੀਏ, ਤੇ ਪਰ ਉਸ ਬੰਦੇ ਨੇ ਗੱਲ ਕਹਿਣ ਦਾ ਮਾਦਾ ਤਾਂ ਰੱਖਿਆ। ਦੂਜੀ ਮਹੱਤਵਪੂਰਨ ਗੱਲ ਇਹ ਆ, ਜੰਗਾਂ ਦੇ ਵਿੱਚੋਂ ਨਿਕਲਦਾ ਕੁਝ ਨਹੀਂਗਾ, ਨੁਕਸਾਨ ਬਹੁਤ ਹੁੰਦਾ। ਤੇ ਇਸ ਵੇਲੇ ਵੀ ਰੂਸ ਦੇ ਉੱਤੇ ਦੋਸ਼ ਲੱਗਦੇ ਆ ਕਿ ਉਹਨੇ ਜਿਹੜਾ ਯੂਕਰੇਨ ਦੇ ਖੇਤਰ ਦੇ ਉੱਤੇ ਕਬਜ਼ਾ ਕੀਤਾ ਹੋਇਆ ਉਹਦੇ ਵਿੱਚੋਂ 20% ਹਿੱਸੇ ਦੇ ਉੱਤੋਂ ਕਬਜ਼ਾ ਉਹ ਛੱਡਣ ਦਾ ਚਾਹਵਾਨ ਨਹੀਂ। ਪੀੜਤ ਧਿਰ ਨੂੰ ਹਮਲਾਵਰ ਧਿਰ ਦੇ ਵੱਲੋਂ ਦਬਕਾਉਣ ਦੀ ਤੇ ਦਬਾਉਣ ਦੀ ਹੋਰ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਇਹ ਸਭ ਦੇ ਦਰਮਿਆਨ ਚਰਚਾ ਇਸ ਗੱਲ ਦੀ ਚੱਲੀ ਆ ਵੀ ਜਿਵੇਂ ਕੋਈ ਇੱਕ ਮੁੱਖ ਮੰਤਰੀ ਦੇ ਘਰ ਦੇ ਵਿੱਚ ਜਾ ਕੇ ਸਰਪੰਚ ਬੜਕ ਮਾਰ ਕੇ ਆਵੇ ਕਿ ਯਾਰ ਜਿਹੜਾ ਗਲਤ ਆ ਉਹ ਗਲਤ ਆ, ਮੈਂ ਤਾਂ ਪਿੰਡ ਦੇ ਨਾਲ ਖੜਾ, ਤੇਰੇ ਨਾਲ ਨਹੀਂ, ਫਿਰ ਆਪਾਂ ਇਹ ਮੰਨ ਲਈਏ ਵੀ ਭਾਈ ਇਸ ਰੂਪ ਦੇ ਵਿੱਚ ਵੀ ਗੱਲ ਹੋਈ ਆ। ਸੋ ZELENSKY ਦੀ ਚਰਚਾ ਚਾਰੇ ਪਾਸੇ ਆ, ਤੇ ਇਹ ਜਿਹੜੀ ਗੱਲਬਾਤ ਛਿੜੀ ਤੇ ਜਿਵੇਂ ਟੁੱਟੀ, ਇਸ ਗੱਲ ਦੀ ਵੀ ਚਾਰੇ ਪਾਸੇ ਚਰਚਾ ਹੈਗੀ ਆ, ਤੇ ਬੰਦੇ ਦੇ ਗਟਸ ਦੀ ਵੀ ਗੱਲ ਹੁੰਦੀ ਆ, ਤੇ ਭਾਈ ਉੱਥੇ ਸ਼ਾਂਤੀ ਵਾਰਤਾ ਬਰਕਰਾਰ ਰਵੇ ਇਹਦੀ ਵੀ ਗੱਲ ਹੁੰਦੀ ਆ, ਤੇ ਬਾਕੀ ਗੱਲਾਂ ਬਾਤਾਂ ਕਈ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਹੋਣਗੀਆਂ ਜੀ।